ਗੁੱਟ ਵਾਲਾ ਲੱਗਾ।
ਤੇਰੇ ਨਾਲ ਜ਼ਬਾਨ ਕੀਤੀ ਸੀ ਨਾ?
ਬਣਾਓ ਬਣਾਓ, ਗੁੱਟ ਤੇ ਬਣਾਓ।
ਕੀ ਜ਼ਬਾਨ ਹੋਈ ਸੀ?
ਘੜੀ ਦੀ ਇਹ ਕੀ ਆ?
ਮੈਂ ਕਿਹਾ ਦੋ ਹੀ ਸਾਡੇ ਬੰਦੇ ਖੁਸ਼ ਨਹੀਂ ਹੁੰਦੇ, ਘੜੀਆਂ ਦੋ ਜੀ।
ਚੱਲ ਆ ਜਾ ਦਰਸ਼ਨ। ਆਰਡਰ ਟਾਇਲ ਦਾ ਦੇ ਆਇਆ ਮੁੰਡੇ ਤੇ ਉਹ ਕੀਤਾ ਨਹੀਂ ਆ, ਮਿੰਤੀ ਕੀਤੀ ਨਹੀਂ ਆ। ਤੇ ਟਾਇਲ ਟੁੱਟੇ ਨਾ ਅਗਲਾ ਗਿੱਟਾ ਤੋੜ ਦੋ ਭਾਵੇਂ।
ਨਹੀਂ ਉਹ ਆਹੋ,
ਆਓ ਵੇ।
ਇਹ ਤਾਂ ਐਂ ਹੀ ਆ, ਰਾਜੇ ਬਸ ਇੱਕ ਦਿਨ ਲਈ ਬਣੀਦਾ, ਦੂਜੇ ਦਿਨ ਕੰਗਾਲ ਹੋ ਜਾਈਦਾ।
ਹਾਂ, ਹੁਣ ਅੱਜ ਤੀਜਾ ਦਿਨ, ਆਪਾਂ ਫਿਰ ਰਾਜੇ ਆ।
ਹਾਂ, ਅੱਜ ਪੈ ਤੀਜਾ ਦਿਨ ਫਿਰ ਰਾਜੇ, ਚੌਥੇ ਦਿਨ ਫਿਰ ਕੰਗਾਲ।
ਰਾਜੀ
ਹਾਂ, ਚੌਥੇ ਦਿਨ ਫਿਰ ਕੰਗਾਲ, ਕੱਲ ਨੂੰ ਆਪਾਂ ਕੰਗਾਲ ਆ।
ਆ ਵੇ ਕਲਰ ਆਪਸ਼ਨ ਇਹਦੇ 'ਚ ਵੀ ਹੈਗੀ ਆ, ਵੀ ਕਿੱਡਾ ਸੋਹਣਾ ਕਲਰ ਆ ਉਹ।
ਹੂੰ
ਹੁਣ ਸ਼ਾਹ ਜਿੱਦਾਂ ਉਹ
ਟਾਈਲਾਂ ਖਤਮ ਨਹੀਂ ਹੋਈਆਂ ਭਰਾਵਾ, ਟਾਈਲਾਂ ਪਈਆਂ ਵਾਂ।
ਭਰਾਵਾ ਖਤਮ ਪਈਆਂ।
ਹਾਂਜੀ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ? ਨਵੇਂ ਵਲੌਗ ਵਿੱਚ ਤੁਹਾਡਾ ਸਵਾਗਤ ਹੈ ਤੇ ਹੋਪਫੁਲੀ ਤੁਸੀਂ ਵੀ ਸਾਰੇ ਠੀਕ ਹੀ ਹੋਵੋਗੇ। ਤੇ ਅੱਜ ਮੁੰਡੇ ਚੱਲੇ ਆ ਰਾਮਪੁਰਾ ਫੂਲ ਤੇ ਗੋਰਾ ਟਾਈਲਸ ਦੇ ਕੋਲੇ।
ਆ ਕਿਹੜੀ ਕਰਨੀ ਤਿੰਨਾਂ ਚੋਂ?
ਤੇ ਮੁੰਡੇ ਕੀ ਪਿੱਛੇ ਹੁਣ ਗਾਂ ਡਿੱਗੀ ਜੋ ਜਾਵੇ ਉਹ।
ਕਰਦੀ ਐਵੇਂ ਓਏ ਇਹਨੂੰ ਕਹਿਣ ਦਿਆ ਮਾਸ ਸੇਵ ਕਰਨੀ ਸੀ, ਸੇਵ ਨਹੀਂ ਕੀਤੀ, ਸੇਵ ਨਹੀਂ ਕੀਤੀ, ਸੇਵ
ਅੱਛਾ, ਇਹਨੂੰ ਕਹਿੰਦੇ ਆ। ਉਹ ਕੀ ਕਰਨ ਚੱਲੇ ਆਪਾਂ ਅੱਜ?
ਟਾਈਲਾਂ ਖਤਮ ਹੋ ਗਈਆਂ, ਟਾਈਲਾਂ ਲੈਣ ਜਾਣਾ
ਭਰਾਵਾ ਬੈਕ ਕਰ।
ਟਾਈਲਾਂ ਖਤਮ ਨਹੀਂ ਹੋਈਆਂ ਭਰਾਵਾ, ਟਾਈਲਾਂ ਪਈਆਂ ਵਾਂ।
ਭਰਾਵਾ, ਖਤਮ ਪਈਆਂ। ਆਹੋ,
ਟਾਈਲਾਂ ਮਤਲਬ ਕਿ ਆਪਾਂ ਜਿੱਥੇ ਲਾਉਣ, ਮਤਲਬ ਕਿ ਹਜੇ ਥਾਂ
ਓਏ ਉਹ ਪੀਸ ਘਟ ਗਏ ਆ
ਭਰਾਵਾ ਥਾਂ ਰਹਿੰਦਾ, ਮੈਂ ਤੈਨੂੰ ਦੱਸਦਾ, ਮੈਂ ਤੈਨੂੰ ਦੱਸਦਾ, ਉੱਪਰਲੀ ਲੌਬੀ ਦੀ ਰਹਿੰਦੀ ਆ ਹਲੇ, ਮੰਨ ਕੇ ਚੱਲ ਪੋਰਚ ਦੇ ਉੱਪਰ ਰਹਿੰਦੀ ਆ, ਫਿਰ ਉੱਪਰਲੀ ਟੈਰਸ ਦੀ ਰਹਿੰਦੀ ਆ, ਕਾਫੀ ਚਾਵਾਂ ਥਾਵਾਂ ਦੀ ਰਹਿੰਦੀ ਆ, ਥਾਵਾਂ ਦੇ ਹਾਲੇ
ਰਹਿੰਦਾ ਵਾ, ਉੱਥੋਂ ਦਾ ਆਪਾਂ ਨਹੀਂ ਲਿਆਂਦੀ ਸੀਗੀ, ਉੱਥੋਂ ਦੀ ਆਪਾਂ ਨਹੀਂ ਲਿਆਂਦੀ। ਚਾਵਾਂ ਤੇ।
ਚਾਵਾਂ ਦੇ।
ਪੂਜਾ ਰੂਮ ਦੀ ਰਹਿੰਦੀ ਆ। ਕਮਲਿਆ ਲੈ ਦੱਸ,
ਹਾਂ, ਤੇ ਆ ਬਾਂਦਰ ਮੂੰਹ ਆਖੀ ਨਾ, ਕਹਿੰਦਾ ਘਟ ਗਈ ਆ। ਲੈ ਘਟੀ
ਇਹਨੇ ਨਹੀਂ
ਘਟੀ ਆ,
ਨਹੀਂ ਆ ਭਰਾਵਾ, ਲਿਆਂਦੀ ਨਹੀਂ ਸੀਗੀ ਉਹ।
ਉਹ ਲਿਆਂਦੀ ਨਹੀਂ ਸੀ ਉਹਦੇ
ਆਹ ਤੇ ਉਹੀ ਘਟ ਗਈ, ਆਪਾਂ ਨੇ ਕਿਹਾ ਲਿਆਂਦੀ ਆ ਸਾਰੀ ਟਾਇਲ।
ਹਾਂ, ਤੇ ਉਹ ਦੁਬਾਰਾ ਲੈਣ ਚੱਲੇ ਆ। ਹਾਂ, ਉਹ ਦੁਬਾਰਾ,
ਸਾਰੀ ਨਹੀਂ ਲਿਆਂਦੀ ਸੀ ਪਹਿਲਾਂ ਆਪਾਂ।
ਹਾਂ,
ਹਾਂ, ਦੁਬਾਰਾ ਲੈਣ ਚੱਲੇ ਆ।
ਐ ਦੇ ਵੀ ਪੂੰਜੀ ਦਾ ਵੀ ਹਿਸਾਬ ਲਾਉਣਾ ਭਰਾਵਾ, ਪੂੰਜੀਪਤੀ ਦੋ ਮਿੰਟਾਂ 'ਚ ਕੰਗਾਲਪਤੀ ਵੀ ਬਣ ਜਾਂਦੇ ਆ।
ਸਹੀ ਗੱਲ ਹੈ।
ਇਹ ਤਾਂ ਐਂ ਹੀ ਆ, ਰਾਜੇ ਬਸ ਇੱਕ ਦਿਨ ਲਈ ਬਣੀਦਾ, ਦੂਜੇ ਦਿਨ ਕੰਗਾਲ ਹੋ ਜਾਈਦਾ।
ਹਾਂ, ਹੁਣ ਅੱਜ ਤੀਜਾ ਦਿਨ, ਆਪਾਂ ਫਿਰ ਰਾਜੇ ਆ।
ਹਾਂ, ਅੱਜ ਪੈ ਤੀਜਾ ਦਿਨ ਫਿਰ ਰਾਜੇ, ਚੌਥੇ ਦਿਨ ਫਿਰ ਕੰਗਾਲ।
ਰਾਜੀ
ਹਾਂ, ਚੌਥੇ ਦਿਨ ਫਿਰ ਕੰਗਾਲ, ਕੱਲ ਨੂੰ ਆਪਾਂ ਕੰਗਾਲ ਆ। ਠੀਕ ਆ,
ਠੀਕ ਆ।
ਹਾਂ, ਐ ਹੀ ਆ ਬਸ, ਰਾਜਿਆਂ ਰੂਜਿਆਂ ਦੇ ਕੰਮ ਐਵੇਂ ਦੇ ਹੀ ਆ, ਬਸ ਹਵਾ ਦੇ ਸਿਰ ਤੇ ਹੀ ਆ ਤੁਰੇ ਫਿਰਦੇ।
do you understand what talk ਮੋਟਾ?
ਹੂੰ ਮੋਗੇ ਆ ਗਏ ਹੁਣ ਆਪਾਂ।
ਹਾਂ, ਟ੍ਰੈਫਿਕ ਬਹੁਤ ਜ਼ਿਆਦਾ ਅੱਜ। ਅੱਜ ਮੋਟਾ ਆ ਗਿਆ ਨਾ ਆਪਣੇ ਨਾਲ, ਤਾਂ ਕਰਕੇ ਤਾਂ ਕਰਕੇ ਮੋਟਾ ਆਪਣੇ ਨਾਲ ਆ ਗਿਆ, ਤਾਂ ਕਰਕੇ ਟ੍ਰੈਫਿਕ ਥੋੜਾ ਜਿਹਾ ਜ਼ਿਆਦਾ।
ਕੱਲ ਵੀ ਬਹੁਤ, ਕੱਲ ਵੀ ਬਹੁਤ ਗਏ।
ਹਾਂ, ਅਸੀਂ ਆਹ ਸਾਡਾ ਜੀ ਫੇਰ ਆਹ ਟਾਇਲ ਸਾਡੀ ਘਟ ਗਈ ਸੀ। ਮੈਂ ਸਿੱਧੀ ਗੱਲ ਦੱਸਾਂ, ਇੱਥੇ ਸਾਨੂੰ ਅੱਧੋ ਅੱਧ ਰੇਟ ਦਾ ਫਰਕ ਆ। ਉਹ ਤੇ ਸਾਨੂੰ ਆਹ ਟਾਇਲ ਉਹ ਕਹਿੰਦਾ ਪੰਜ ਹਜ਼ਾਰ ਦੀ, ਤੂੰ ਸਹੁੰ ਖਾ ਕੇ ਦੱਸ ਕੀ ਗਿਆ ਹੁਣ ਸਾਡੇ ਮੋਗੇ ਵਾਲੇ।
ਹਾਂਜੀ, ਉਹ ਕਹਿੰਦੇ ਆ ਪੰਜ ਹਜ਼ਾਰ ਦੀ ਆਪਾਂ। ਹਾਂ,
ਤੇ ਅਸੀਂ ਫਿਰ ਪੰਦਰਾਂ ਵੀਹ ਦਿਨ ਵੇਟ ਕੀਤੀ, ਲੈ ਕੇ ਲਈ ਨਹੀਂ, ਇੱਥੋਂ ਹੀ ਲਈ। ਤੇ ਉਹਨੇ ਉਹ ਉਹਨੇ ਟਾਈਮ ਨੂੰ ਰਸੋਈ ਦੀਆਂ ਵੀ ਸਲੈਬਾਂ ਹੀ ਲਾਉਣੀਆਂ ਸਾਡੀਆਂ, ਇਹ ਵਾਈਟ ਲੱਗਣੀ, ਦੋ ਪੀਸ ਸਾਨੂੰ ਬਲੈਕ ਚਾਹੀਦੇ ਸੀ। ਮਤਲਬ ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ ਨੌ ਦਸ ਇੰਨੀਆਂ ਅਸੀਂ ਲੈ ਕੇ ਜਾਣੀਆਂ। ਤੇ ਉਹ ਵੀ ਸਾਨੂੰ ਬਹੁਤ ਭਾਅ 'ਚ ਦੇ ਗਿਆ ਇੱਥੋਂ। ਆਹ ਵੇ ਕਲਰ ਆਪਸ਼ਨ ਇਹਦੇ 'ਚ ਵੀ ਹੈਗੀ ਆ, ਵੀ ਕਿੱਡਾ ਸੋਹਣਾ ਕਲਰ ਆ ਉਹ।
ਹੂੰ
ਹੁਣ ਸ਼ਾਹ ਜਿੱਦਾਂ ਉਹ ਚਾਹੁੰਦੇ ਆ,
ਜਿਹੜੀਆਂ ਬਲੈਕ ਤੇ ਵਾਈਟ ਚੀਜ਼ ਆ ਗਈ, ਉਹ ਚੀਜ਼ ਨਹੀਂ ਇਹਦੇ ਚ ਬਣਦੀ।
ਨਹੀਂ ਉਹ
ਕਲਰ ਤਾਂ ਉਹ ਚੀਜ਼ਾਂ ਬਹੁਤ ਸੋਹਣੀਆਂ ਵੱਖਰੀਆਂ ਚੀਜ਼ਾਂ।
ਜਿਹੜਾ ਤੁਹਾਨੂੰ ਪਤਾ ਬਲੈਕ ਉਹ ਤਾਂ ਫਿਰ ਪਤਾ ਹੀ ਆ।
ਕਾਲੇ ਦੇ ਤਾਂ ਬਾਹਲਾ ਮਾਣ ਆ, ਕਾਲੇ ਦੇ ਤਾਂ ਜ਼ਿਆਦਾ ਮਾਣ ਆ।
ਉਹ ਤਾਂ ਕਹਿ ਕਾਕੇ ਮਾਣ ਹੀ ਬਹੁਤ ਆ, ਗੱਡੀ ਸਾਂਭਣੀ ਪੈਂਦੀ ਕਿ ਨਹੀਂ ਕਾਲੀ?
ਹਾਂਜੀ।
ਚਿੱਟੀ ਕੋਈ ਸਾਂਭਦਾ?
ਪੂਰੀ ਸਾਹਮਣੇ ਬੰਦੇ ਚਿੱਟੀ ਆ
ਉਹ ਵੇਲਾ ਧੋ ਕੇ ਤੋਰਨੀ ਪੈਂਦੀ, ਜਿੱਧਰ ਤੋਰਨੀ ਪੈਂਦੀ ਸਾਨੂੰ ਉਹ।
ਮੈਂ ਹੀ ਗੱਗੂ ਨੂੰ ਸਾਂਭੀਦਾ ਸੀ।
ਆ ਸਾਹਮਣੇ ਅਸੀਂ ਆਹ ਕਰ ਲਿਆ ਬੱਤੀ ਚੋਂ ਨਾ ਇਹ ਸਾਈਡ ਆ ਅਸੀਂ ਜੀ ਭੈਣਾਂ ਦੇ ਬੁਟੀਕ ਲਈ ਸਿਲੈਕਟ ਕਰ ਲਿਆ।
ਬੱਤੀ ਚੌਂਹਠ, ਬੱਤੀ ਚੌਂਹਠ।
ਤੇ ਇਹ ਇਹ ਜਿਹੜਾ ਬਾਹਰ ਡਿਸਪਲੇ ਨਾ ਵਾਜਬ ਰੇਟ ਤੇ ਦੇ ਦਿੰਦੇ ਆ, ਮਤਲਬ ਮੈਂ ਦੱਸ ਦਵਾਂ ਸਹੀ ਹੈ ਨਾ, ਝੂਠ ਨਹੀਂ ਮਾਰਦਾ ਨਾ?
ਸਹੀ ਹੈ, ਸਹੀ ਹੈ। ਤੀਹ ਰੁਪਏ ਫੁੱਟ ਦੀ ਬੱਤੀ ਚੌਂਹਠ ਆ।
ਉਹ ਬਹੁਤ ਸਸਤਾ ਭਾ, ਸੱਠ ਰੁਪਏ ਲਾਉਂਦੇ ਸਾਡੇ ਮੁਰਗੇ, ਇਹ ਤਾਂ ਪਚਵੰਜਾ ਪੰਜਾਹ ਲਾਸਟ ਜੇ।
ਤੀਹ ਰੁਪਏ, ਤੀਹ ਰੁਪਏ ਤੈਨੂੰ ਕਹਿ ਤਾ, ਤੀਹ ਰੁਪਏ।
ਤੇ ਬਾਕੀ ਤੇ ਅੰਦਰਲੇ ਪਾਸੇ ਐਕਸਪੈਂਸਿਵ ਆ, ਮਤਲਬ ਉਹ ਐਕਸਪੈਂਸਿਵ ਤਾਂ ਵਾ, ਉਹ ਨਵੇਂ ਸ਼ੇਡ ਆ, ਉਹ ਵੀ ਨਹੀਂ, ਉਹ ਵੀ ਚਾਲੀ ਪੰਤਾਲੀ ਤੱਕ ਹੀ ਜਾਂਦਾ ਨਾ ਉਹ ਵੀ।
ਨਹੀਂ ਨਹੀਂ, ਉਹ ਵੀ ਨਾਰਮਲ ਰੇਟ ਹੀ ਆ। ਮੰਨ ਕੇ ਚੱਲੋ ਕਿੰਨਾ ਕੁ ਤੁਹਾਡੇ ਗਿਆ, ਕੀ ਰੇਟ ਗਿਆ ਤੁਹਾਨੂੰ ਦੇ ਫੇਰ ਦੱਸਣਾ ਮੈਂ ਤੁਹਾਨੂੰ।
ਸਾਨੂੰ ਤਾਂ ਬਹੁਤ, ਅਸੀਂ ਕੀ ਦੱਸੀਏ, ਸਾਨੂੰ ਤਾਂ ਬਹੁਤ ਮੈਸੇਜ ਆਉਂਦੇ ਸੌ ਲੱਗੇ, ਤੁਹਾਨੂੰ ਕੀ ਰੇਟ ਦਿੱਤਾ?
ਠੀਕ ਹੈ, ਸਾਡੇ ਰੇਟ ਕਾ ਵੱਖਰੇ ਹੈਗਾ, ਸਾਡੇ ਤਾਂ ਮਹਿੰਗੀ
ਮੈਂ ਕਿਹਾ ਯਾਰ ਹੁਣ ਕੀ ਦੱਸੀਏ ਕੀ ਰੇਟ ਹੈ।
ਨਹੀਂ ਨਹੀਂ, ਮਾਨ ਇੱਜ਼ਤ ਵਧੀਆ ਕੀਤਾ ਭਰਾ ਉਹਨਾਂ ਨੇ
ਲਾਉ।
ਸਾਡਾ ਨਾਂ ਲੈ ਦਿਓ ਮਾਨ ਫੁੱਲ ਆ ਜੇ, ਗੱਲ ਹੀ ਮੁੱਕ ਗਈ, ਨਾਂ ਲੈ ਦਿਓ ਮਾਨ।
ਜਿੰਨੇ ਵੀ।
ਤੁਹਾਡੇ ਤੋਂ ਪਹਿਲਾਂ ਨਾ ਇੱਕ ਭੈਣ ਵੇਟ ਕਰਕੇ ਗਈ ਆ। ਮੈਂ ਉਹ ਆ ਗਿਆ, ਕਹਿੰਦਾ ਬਈ ਇਹਨਾਂ ਦੀ ਵੀਡੀਓ ਬਹੁਤ ਦੇਖਦੇ, ਕਹਿੰਦਾ ਸਾਡੇ ਕਦੋਂ ਪਾਉਣਗੇ, ਕਦੋਂ ਪਾਉਣਗੇ। ਅੱਧਾ ਘੰਟੇ ਪਹਿਲਾਂ ਗਏ ਨੇ,
ਇਹ ਪਿਆਰ ਹੀ ਆਣਾ, ਨਹੀਂ ਤਾਂ ਬੰਦੇ ਨੇ ਕੀ ਲੈ ਜਾਣਾ ਕਿਸੇ ਤੋਂ,
ਹੂੰ
ਅੱਧਾ ਘੰਟਾ ਪਹਿਲਾਂ ਹੀ ਗਏ ਯਾਰ।
ਆਪਾਂ ਕਿਹੜਾ ਭੈਣ ਜਾਣਦੇ ਹੋਵਾਂਗੇ।
ਬਈ ਤੁਹਾਡੀ ਵੀਡੀਓ ਦੇਖਦੇ, ਮਾਤਾ ਦੀ ਵੀਡੀਓ
ਸਹੀ ਗੱਲ ਆ।
ਆਹ ਨੈਟ ਹੀ ਆਹ ਆਹ ਹੀ ਲਈ ਫਿਰਦਾ ਆਪਾਂ ਨੈਟ ਫੋਨ ਹੀ।
ਦੇਖਦੇ ਨੇ, ਮਾਤਾ ਦੀ ਵੀਡੀਓ ਦੇਖਦੇ ਹੁੰਦੇ, ਕਹਿੰਦੇ ਮੈਂ ਦੇਖਦੇ ਨੇ।
ਨਹੀਂ ਨਹੀਂ ਨਹੀਂ,
ਇੱਕ ਉਹ ਸੀ ਆਪਣੇ ਕੋਲੋਂ ਕੱਲ ਇਹਦੀ ਤਾਂ ਫੋਨ ਦੀ ਵੀਡੀਓ ਦਿਖਾਈ।
ਹਾਂਜੀ, ਲਓ ਜੀ, ਆਹ ਸਿਲੈਕਟ ਕਰ ਲਿਆ
ਸ਼ਾਹ ਨੂੰ ਮਿੰਤੀ ਕਾਹਤੋਂ ਕਰਕੇ ਭੇਜਣੀ ਆ? ਨਕਸ਼ਾ ਕੱਢ ਫਿਰ ਨਕਸ਼ੇ
ਉਹ
ਆਪਾਂ।
ਦੀ ਪਹੁੰਚ ਦੇ ਉੱਪਰ
ਨਕਸ਼ੇ ਪਿਛਲੀ ਵਾਰੀ ਭਰਾਵਾ ਹੁਣ ਆਖਰੀ ਕੰਮ ਆ ਉਹ ਭਰਾਵਾ
ਆਹ ਕਰੇ ਸਲੇਟ ਡਨ
ਹਾਂਜੀ,
ਸਾਰੇ ਦੀ ਮਿੰਤੀ ਲਿਖੀ
ਕਰਦੇ ਫਿਰ
ਕਰਤਾ ਕਰਤਾ ਡਨ।
ਉਹ ਢਿੱਲਾ ਆ ਥਾਂ। ਤੇ ਇੱਕ ਗ੍ਰੇਨਾਈਟ ਕੱਲ੍ਹ ਨੂੰ ਮਿਲ ਕੇ ਦੱਸ ਦੇਣਾ ਜੀ ਉਹ।
ਸੰਤਾ ਕਰੋ।
ਹਾਂ ਗ੍ਰੇਨਾਈਟ ਉਹੀ ਚਿੱਟਾ ਹੀ ਆ, ਥੋੜਾ ਚਿੱਟਾ ਜਿਹਾ।
ਜਸਪਾਲ ਭਰਾਵਾ ਉਦਣ ਆਇਆ ਨਾ ਤੇ ਬਈ ਵੀਰ ਨੇ ਟਾਇਲ ਸੱਟੀ ਹਨਾ, ਕਹਿੰਦਾ ਉੱਤੋਂ ਦੀ ਲੰਘ ਕੇ ਜਾਵਾਂ।
ਮੈਂ ਜਾਂਦਾ ਉਹਨੂੰ ਫੋਨ ਕਰ
ਮੈਂ ਕਿਹਾ ਭਰਾਵਾ ਸੱਟਿਆ ਨੀ ਟੁੱਟੀ, ਤੇਰੇ ਭਾਰ ਨਾਲ ਟੁੱਟ ਜਾਊਗੀ। ਮੈਂ ਕਿਹਾ
ਜਿੱਤ ਕੇ ਟਪਾ ਦੇਣਾ ਮੋਟੇ ਨੂੰ, ਤੋੜ ਦੇਣਾ
ਮੈਂ ਬੋਲੋ ਜੀ।
ਨਹੀਂ, ਉਹ ਤਾਂ ਬਾਈ ਨਹੀਂ ਭਰਾਵਾ, ਉਹ ਤਾਂ ਐਵੇਂ ਹੀ ਆ।
ਰੁਕ ਜਾਓ,
ਉਹਨੇ ਦੱਸ ਦਾ ਤਿੰਨ ਕੰਮ
ਇਹ ਤਾਂ ਮਿਣ ਕੇ ਦੱਸ ਦੂੰ ਕੱਲ੍ਹ ਨੂੰ ਮੈਂ। ਆ ਚੈੱਕ ਕਰ,
ਸਕੈ ਨਹੀਂ, ਆਹ ਤਾਂ ਠੀਕ ਆ, ਸਕੈਟਿੰਗ ਤੇ
ਬੋਲਣਾ ਵੀ ਹੁੰਦਾ ਬਲੌਗ 'ਚ।
ਮੈਂ ਘੱਟ ਬੋਲਦਾ ਵਾਂ, ਮੈਂ
ਉਹ ਸੈੱਟ ਕੇ ਵੀ ਦਿਖਾਉਂਦੇ,
ਹਾਂ
ਠੀਕ ਨਹੀਂ ਅੱਜ।
ਸੈੱਟ ਕੇ ਵੀ ਦਿਖਾਉਂਦੇ ਹੁੰਦੇ ਆ, ਸੈੱਟ ਕੇ ਵੀ ਦਿਖਾਉਂਦੇ ਹੁੰਦੇ ਥੱਲੇ।
ਹੈਂ, ਇਹ ਨਹੀਂ ਸੱਟ ਕੇ ਵਿਖਾ
ਇਹ ਨਹੀਂ ਟਾਇਰ ਸੁੱਟ ਕੇ ਵਿਖਾ
ਇਹ ਨਹੀਂ ਟਾਇਲ ਵਿਖਾਈ ਜਾਂਦਾ,
ਇਹ ਨਹੀਂ ਸੱਟ ਕੇ ਖਾਣੀ।
ਯਾਰ, ਟਾਇਰ ਸੁੱਟ ਕੇ ਵਿਖਾਓ ਯਾਰ।
ਇਹ ਨਹੀਂ ਵਿਖਾਇਆ ਜਾਂਦਾ।
ਇਹੀ ਗੱਲ।
ਟਾਇਲ ਵੀ ਪਿਛਲੇ ਦੀ ਸੱਟੀ ਤਾਂ ਹੈਗੀ ਸੀ,
ਆਏ ਓਏ ਸਿੱਟਣ ਲੱਗੇ।
ਚਲ ਮੇਰੀ ਗੱਲ ਸੁਣੀ ਗੱਗੂ ਓਏ।
ਉਹ ਸੱਟੀ ਤਾਂ ਹੈਗੀ ਸੀ ਪਹਿਲਾਂ ਵੀ, ਟਾਇਲ ਟੁੱਟ ਗਈ ਜਿਹੜੀ ਜੇ ਟੁੱਟ ਗਈ।
ਹਾਂ ਟਾਇਰ ਸਟਾ ਕਿਵੇਂ
ਓਏ ਮੋਟੇ, ਓਏ ਮੋਟੇ, ਓਏ ਪਹਿਲਾਂ ਵੀਰ ਨੇ ਪਹਿਲਾਂ ਵੀਰ ਨੇ ਇੱਕ ਵਾਰੀ ਟਾਇਲ ਸੱਟ ਗਈ, ਪਹਿਲਾਂ ਟੁੱਟ ਗਈ ਹਨਾ।
ਤੁਹਾਡੀ ਨਹੀਂ ਗ੍ਰੇਨਾਈਟ ਦੀ ਲੱਗਣੀ ਸਕੈਡਿੰਗ ਜ਼ਿਆਦਾ ਘੈਂਟ ਲੱਗਦੀ। ਉਹ ਐਵੇਂ ਕੋਈ ਹੁੰਦਾ।
ਆਏ ਨਹੀਂ ਕੱਟ ਦੀ।
ਆਹੋ
ਇਹਦਾ ਕੱਟ ਹੀ ਦੇਣਾ ਆਪਾਂ।
ਉਦੋਂ ਸਾਫ ਤਾਂ ਤੇਰੇ ਦੂਜੇ ਫੋਨ 'ਚ ਹੀ ਆ ਜਾਣਾ ਸੀ।
ਇੱਥੇ ਸਵਾਲ ਕੇ ਤਾਂ ਸੱਟੋ, ਉਹ ਟੁੱਟ ਟੁੱਟ ਗਈ।
ਮੋਟੇ ਮੋਟੇ ਨੇ ਮੋਟੇ ਨੇ ਮੋਟੇ ਨੇ ਮੋਟਾ ਹੈ ਤਾਂ ਹੈ ਨਹੀਂ ਤੂੰ ਯਾਰ ਮਨਦੀਪ, ਨਾ ਮੋਟਾ ਮੋਟਾ ਹੈ ਤਾਂ ਹੈ ਨਹੀਂ ਇਹ।
ਉਹ ਨਹੀਂ ਬਈ, ਇਹਦਾ ਨਾਂ ਮੋਟਾ ਵਾ।
ਉਹ ਮੋਟਾ ਹੈ ਹੀ ਨਹੀਂ ਇਹ,
ਪਾਈਏ ਸਟੋਰੀ ਮਣੀ ਆਪਾਂ ਪਤਲਾ ਹੁੰਦਾ
ਇਹ ਸਟੋਰੀ
ਫੋਨ ਦਾ ਬਦਲਾ ਯਾਰ।
ਨਾਮ ਰੱਖਿਆ ਗਿਆ ਪਿਆਰ ਨਾਲ।
ਜਦੋਂ ਮੋਟਾ ਸੀਗਾ
ਹੁਣ ਮੈਂ ਕਾਕਾ ਥੋੜੀ ਆ, ਮੇਰਾ ਨਾਂ ਕਾਕਾ ਵਾ।
ਹਾਂ ਹੱਟ ਮੋਟੇ ਨੂੰ ਉਹ ਗੱਲ ਕਰਦੇ, ਛੱਟ ਕੇ ਚੱਲ ਕੇ ਦੇਖੂਗਾ ਉੱਤੇ। ਹੈਗਾ ਹੀ ਕਾਕਾ ਇਹ।
ਲੋ ਜੀ, ਕਰਾਈਏ ਚੱਲ।
ਹੈਂ ਲਓ ਜੀ, ਛੱਡ ਦੋ ਜੀ।
ਛੱਡ ਦੋ ਰੇ।
ਮੂਹਰੇ ਆਇਆ ਥੱਲੇ
ਵੇਖੋ ਕਦੇ ਟਾਇਲ ਟੁੱਟੇ ਨਾ, ਅਗਲਾ ਗਿੱਟਾ ਤੋੜ ਦਿਓ ਭਾਵੇਂ।
ਨਹੀਂ ਉਹ ਆਓ,
ਆਓ ਵੇ।
ਇਹ ਨਹੀਂ ਟੁੱਟਦੀ।
ਮੋਟੇ ਚੱਲ ਕੇ ਦੇਖੀ ਉੱਤੇ,
ਨਹੀਂ ਨਹੀਂ, ਇਹ ਨਹੀਂ ਟੁੱਟਦੀ
ਵੇਖੀ ਤਰੇੜ ਤਰੂੜ ਤੇ
ਚੱਲ ਕੇ
ਨਹੀਂ।
ਨਹੀਂ ਭਾਵੇਂ ਮੋਟੇ ਹੁਣ ਤੂੰ ਭਾਵੇਂ ਚੱਲ ਕੇ ਵੇਖ,
ਦੇਖ ਮੋਟੇ ਚੜ ਉੱਤੇ।
ਨਹੀਂ ਸਹੀ ਆ ਵੀਰੇ।
ਕੈਟ ਵਾਕ ਕਰਦਾ ਜਾ ਮਾੜਾ ਜਿਹਾ। ਨਹੀਂ ਸਹੀ ਆ
ਨਹੀਂ
ਸਹੀ ਆ, ਜਮਾ ਸਹੀ
ਜਮਾ।
ਇਹ ਤਾਂ ਅਸਲ 'ਚ ਵੈਕਿਊਮ ਆਉਂਦਾ ਤੈਨੂੰ ਪਤਾ,
ਆ।
ਹਾਂ
ਰੱਖ ਕੇ ਤੇ ਵੱਜਣੀ
ਨਾ
ਉਹਦੇ ਪੜਾਕੋ ਹੋ ਜਾਣੀ ਨਾਲ
ਨਾਲ ਹੀ ਖਿਲਰ ਜਾਣੀ।
ਵੈਰਾਈਟੀ ਪਤਾ ਲੱਗ ਗਈ ਕਿਹੜੀ ਕਿਹੜੀ ਆਉਂਦਾ।
ਹੈ ਬੋਲ ਕੇ ਹੈ
ਬੋਲ ਕੇ ਬਣਾਉਂਦਾ ਪੂਰੀ ਵੀਡੀਓ ਇਹ।
ਚੱਲ ਦਿਖਾ ਵੀ, ਤੇਰੀ ਵਾਰੀ ਅੱਜ।
ਚੱਲ ਦਿਖਾ ਟਾਇਲ ਮਣੀ, ਛੇਤੀ ਕਰ।
ਕਰਾ ਬੱਤੀ ਚੌਂਟ ਦੀ ਸਿਲੈਕਟ ਕਰਾ।
ਚੱਲ ਆ ਜਾ।
ਬੱਤੀ ਚੌਂਹਠ ਕੋਈ ਸਿਲੈਕਟ ਕਰਾ ਦੇ ਸਾਨੂੰ।
ਇਹ ਚੱਕ ਲੈ।
ਚੱਕ ਵੀ ਕਿਉਂ।
ਆ ਜਾਂਦਾ ਯਾਰ, ਨੂੰ ਪਤਾ ਆ ਬੱਤੀ ਚੌਂਹਠ ਨਹੀਂ, ਇਹ ਤਾਂ ਨਿੱਕੀ ਕੱਢ ਮਾਰੀ ਦੋ ਬਾਈ ਚਾਰ ਚ।
ਅੱਜ ਹੀ ਦੇਖ ਦੋ ਬਾਈ ਚਾਰ ਚ।
ਕਾਕੇ ਤੇਰੇ ਨਾਲ ਤਾਂ ਇਹੀ ਚੰਗਾ ਏ।
ਆਏ ਓਏ,
ਚੱਲ ਵੀ।
ਆਏ ਓਏ, ਆ ਮੈਂ ਤੈਨੂੰ ਦਿਖਾਵਾਂ ਪਹਿਲਾਂ ਜਿਹੜੀ ਅੱਗੇ ਹੀ ਆਪਣੇ ਇੱਥੇ ਹੀ।
ਹਾਂ, ਪਹਿਲਾਂ ਇੱਥੇ ਸਿਲੈਕਟ ਕੀਤੀ ਸੀ।
ਉਹ ਆ ਤੇ ਇੱਧਰ ਜੀ, ਇੱਧਰ।
ਆ ਰੇ, ਚੈੱਕ ਕਰ ਟਾਇਲ।
ਆ ਆਈ।
ਇਹਦੇ ਰੇਸ਼ੀਓ ਨੇ ਇੰਨੇ ਵਧੀਆ ਜੋੜੇ ਨਾ, ਆਪਣੇ ਬੰਦੇ ਨਾਲ ਜੋੜ ਕੇ ਲਾਈ ਨਾ, ਐ
ਹਾਂ
ਕੁਆਲਿਟੀ ਵਾਲੇ ਮਿਸਤਰੀ ਦਾ ਬਾਈ।
ਸਿਰੇ ਤੋਂ ਸਿਰੇ ਜਾਂਦਾ ਰੇਸ਼ੋ ਯਾਰ, ਉਰਲੀ ਨੁੱਕਰ ਤੋਂ ਪਰਲੀ ਨੁੱਕਰ ਚ। ਤੇ ਚਲੋ ਜਦੋਂ ਇਹ ਰਿਵਿਊ ਕੱਢਣ ਆਏ ਉਦੋਂ ਚੈੱਕ ਕਰਾਵਾਂਗੇ, ਕਿਉਂਕਿ ਇਹ ਤੇ ਗੰਦੀਆਂ ਹੋਈਆਂ ਪਈਆਂ ਨਾ, ਸਾਫ਼ ਕਰਨੀਆਂ ਹੁੰਦੀਆਂ ਵਾ।
ਟਾਇਲ ਕਲੀਨਰ ਗਿਆ ਸੀ ਨਾ?
ਹਾਂ,
ਹਾਂ, ਕਲੀਨਰ ਗਿਆ ਹੋਇਆ ਗਿਆ ਵੀਰੇ।
ਟੈਲ ਹਾਂ
ਤੇ ਉਹਦੇ ਨਾਲ ਜਦੋਂ ਸਾਫ਼ ਹੋਈਆਂ ਉਦੋਂ ਤੂੰ ਸਾਨੂੰ ਸਿਲੈਕਟ ਹੀ ਨਹੀਂ ਕਰਾਈ ਸੀ।
ਤੇ ਫਿਰ ਗੱਲ ਬਣਨੀ
ਆ
ਸਹੀ ਨਹੀਂ ਸੀ
ਉਧਰ ਹੈ ਹੀ ਨਹੀਂ ਸੀ।
ਸਕੂਲ ਗਿਆ ਸੀ ਅੱਜ? ਸਕੂਲ ਗਿਆ ਸੀ?
ਜਾ ਯਾਰ
ਨਹੀਂ।
ਛੁੱਟੀਆਂ ਚੱਲਦੀਆਂ ਜਾਂਦੀਆਂ ਛੁੱਟੀਆਂ।
ਆਪਾਂ ਸ਼ਾਮੀ ਜਿਹੀ ਆਏ ਸੀ,
ਕਰਕੇ
ਹਾਂ,
ਲੈ ਕੇ ਹੀ ਨਹੀਂ ਆਏ ਤੈਨੂੰ ਜਾਣ ਕੇ।
ਨਹੀਂ ਹੈ ਨਹੀਂ, ਪਰ ਇੱਥੇ ਵਿੱਚ ਤੇ ਗਿਆ ਹੋਊਗਾ।
ਸਕੂਲ ਕਿਹੜੇ ਜਾਣਾ? ਕਲਾਸ ਕਿਹੜੀ ਚ?
ਛੇਵੀਂ, ਸਿਕਸਥ।
ਛੇਵੀਂ ਸਿਕਸ ਬਾਈ।
ਕਿਹੜਾ ਕਿਹੜਾ ਬੋਰਡ ਆ ਤੇਰਾ?
ਪ੍ਰਾਈਵੇਟ।
ਨਹੀਂ ਨਹੀਂ, ਪ੍ਰਾਈਵੇਟ ਬੋਰਡ ਤਾਂ ਹੁੰਦਾ ਹੀ ਆ।
ਪ੍ਰਾਈਵੇਟ ਤਾਂ ਹੈਗਾ ਵਾ, ਪ੍ਰਾਈਵੇਟ ਤਾਂ ਹੈਗਾ ਹੀ।
ਆ ਕਰਦੇ ਜਵਾਬ।
ਹੂੰ ਨਹੀਂ, ਉਹ ਉਹ ਵੀ ਪ- ਪਰੇ ਟਾਈਮ ਉਹ ਵੀ ਸੋਹਣਾ ਲੱਗਦਾ।
ਅੱਜ ਉਹ ਕਲਚਰ ਸੇਮ ਫੋਲੋ ਕਰਨਾ ਨਹੀਂ ਆ, ਉਹ ਤਾਂ ਆਪਣੇ ਘਰੇ ਆ ਲੱਗੀ ਆ।
ਹਾਂ
ਆ ਆਪਣੇ ਘਰੇ, ਆਪਣੇ ਘਰੇ ਇਹ ਮੈਟ ਹੀ ਲੱਗਦਾ ਯਾਰ
ਹਾਂ, ਮਰਕਣ
ਹਾਂ,
ਮਰੱਕਣ। ਉਹ ਚੈੱਕ ਕਰਾ ਬੁੱਗੇ,
ਇਹ ਵੀ ਚੈੱਕ ਕਰਾ ਦੀ,
ਉਹ ਜ਼ਿਆਦਾ ਸੋਹਣਾ, ਇਹਦੀ ਕਲਾਸ ਜ਼ਿਆਦਾ ਵਧੀਆ,
ਆ ਜਿਆਦੀ ਆ।
ਉੱਠਦਾ ਜ਼ਿਆਦਾ ਨਾ ਇਹ।
ਮੋਟੇ ਦੇ ਵਾਸ਼ਰੂਮ ਚ ਲਵਾ ਦੀ।
ਲੈ ਤੇ ਉਹ ਸੱਟ ਦੇ ਪਹਿਲੀ ਜਿਹੜੀ ਲੈ ਕੇ ਆਇਆ, ਉਹ ਸੱਟ ਦੀ ਠੀਕ ਆ। ਮੋਟੇ ਨੂੰ ਬਹੁਤ ਪਸੰਦ ਆਉਣਾ।
ਨਹੀਂ, ਉਹ ਕਿਤੇ ਹੋਰ ਲਵਾ ਦਾਂਗੇ ਕਿ ਨਹੀਂ? ਮੋਟੇ ਪਸੰਦ ਆ ਨਾ ਤੇਰੇ?
ਹੋਰ ਕਿ ਹੋਰ ਕਿੱਥੇ ਲਵਾ ਦੇਗਾ?
ਨਹੀਂ ਨਹੀਂ, ਪਸੰਦ ਹੀ ਪਸੰਦ ਆਪਣਾ,
ਇਹ ਕਹਿੰਦਾ
ਮਨ ਜਿਹਾ ਤਾਂ ਡੋਲਦਾ ਮੋਟੇ ਦਾ ਵੀ, ਆਹ ਲਵਾ ਦਈਏ।
ਮਨ ਤਾਂ ਆਪਣਾ ਕੋਈ ਚੱਕਰ ਨਹੀਂ।
ਇਹ ਕਹਿੰਦਾ ਚੱਕ ਰਿਹਾ
ਮੱਝਾਂ ਦੇ ਥਾਂ ਥੱਲੇ ਲਵਾ ਦਾਂਗੇ।
ਕੋਈ ਪਤਾ ਨਹੀਂ ਵੱਧ ਕਿਤੇ ਚ ਮੱਝਾਂ ਵੀ ਟਾਈਲਾਂ ਚੜਾ ਦਈਏ।
ਆਨ ਹੀ ਰੱਖਦੇ ਹੋ ਵੀਡੀਓ, ਆਨ ਹੀ ਰੱਖਦੇ ਹੋ? ਨਹੀਂ ਭਰਾਵਾ
ਨਹੀਂ
ਵਲੌਗ ਦਾ
ਵੀ।
ਬੋਲ
ਆਰਡਰ ਟਾਇਲ ਦਾ ਦੇ ਆਇਆ ਮੁੰਡੇ ਤੇ, ਉਹ ਕੀਤਾ ਨਹੀਂ ਆ, ਮਿੰਤੀ ਕੀਤੀ ਨਹੀਂ ਆ, ਹਜੇ ਮਿੰਤੀ ਕਰਨੀ ਆ।
ਹੁਣ ਟੈਲ ਲੱਗੇ ਆ ਟੈਲ ਕਰਿਆ ਵੇਖ ਇੱਧਰ ਲੱਗ ਗਈ ਇੱਧਰ ਲੱਗ ਗਈਆਂ ਸਾਰੀਆਂ, ਵੇਖ ਲੈ।
ਮਿੰਤੀ ਕਰ ਚੱਕਤੀ ਗਰੀਬੀ ਇੱਧਰ ਤਾਂ ਇਹਨਾਂ ਨੇ।
ਲੱਗ ਗਿਆ ਨਾ।
ਚੱਕ ਦੀ ਗਰੀਬੀ
ਆਹ ਵਧੀਆ ਪੁਰਾਣਾ ਸਗੋਂ ਕੰਮ ਆ ਗਿਆ ਕਿ ਨਹੀਂ?
ਉਹ ਪੁਰਾਣਾ ਵਾ, ਨਵੇਂ ਬਣੀਆਂ ਇਹ।
ਓਏ ਉਹੀ ਮਤਲਬ ਕਿ ਬਣੀਆਂ ਨਵੀਆਂ ਹੀ ਸੀ, ਮਤਲਬ ਕਿ ਪੁਰਾਣੇ ਘਰ ਦਾ ਆਪਣੇ ਦਾ ਕੰਮ ਆ ਗਿਆ। ਆ ਲੱਗਦੀ ਕਿਉਂ ਨਹੀਂ, ਕੀ ਗੱਲ ਆ?
ਹਾਂ, ਇਹ ਉਹ ਐ ਜੋੜ ਜੇ ਲੱਗਦੇ ਹੁੰਦੇ ਨਾ, ਐ ਫਿਰ ਲੱਗ ਜੂਗੀ।
ਅੱਛਾ, ਉਹ ਅੰਦਰ ਨਹੀਂ ਲੱਗੇ ਇਹਦੇ ਨਾਲ, ਚੁੰਬਕ ਨਹੀਂ ਲੱਗੇ, ਚੁੰਬਕ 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 ਨਹੀਂ ਲੱਗੇ।
ਆ ਵੀ ਚੁੰਮਕ ਲਾ ਦੇਣਗੇ ਅਗਲੇ ਹੁਣ।
ਲਾਲਾ ਲਾਲਾ ਕਰਾ ਦਈਏ ਆਪਾਂ।
ਨਹੀਂ, ਆਹ ਤਾਂ ਵਧੀਆ ਬਣ ਗਿਆ ਮਾਹੌਲ, ਓਕੇ ਹੋ ਗਿਆ ਪੂਰਾ ਗੁੱਡ।
ਕੱਲ ਨੂੰ ਸਾਰਾ ਸਟਾਕ ਰੱਖਣਾ ਇਹਦੇ ਚ।
ਇਹਦੇ ਚ ਤੇਰਾ ਤੇਰਾ ਸਟਾਕ ਥੋੜੀ ਇਹਦੇ ਚ ਆਉਣਾ।
ਹਾਂ, ਕੱਲ ਨੂੰ ਅਸੀਂ ਜਾਣਾ। ਨਹੀਂ, ਕੱਲ ਨੂੰ ਹੀ ਕਮਰੇ ਰੱਖਣਾ ਵਲੌਗ ਸਾਡਾ ਸਾਡਾ ਸਾਈ ਬਣਾਵਾਂਗੇ ਸਾਰਾ ਪੂਰਾ ਚੈੱਕ।
ਨਹੀਂ, ਤੇਰਾ ਸਟਾਕ ਤਾਂ ਉੱਧਰ ਜਾਣਾ ਕਮਰੇ ਤੇਰੇ 'ਚ।
ਉਹ ਤਾਂ ਦੂਜਾ ਲਿਆ ਵੇ ਸੀਲ ਵਾਲ ਦੀ
ਗੇਟ ਉਹਨਾਂ ਦੇ ਇਦਾਂ ਦੇ ਸੀ ਨਾ, ਐ ਹੀ ਆ ਫਿਰ, ਗਰੀਬੀ ਚੱਕ ਕੇ ਰੱਖੀ ਆ ਆਪਾਂ ਵੀ।
ਪਾਲਸ਼ ਕਰਕੇ ਉਦਾਂ ਦੇ ਬੰਨੇ ਹੋਏ
ਆ ਹੁਣ ਢੱਕ ਕੇ ਜਾਂਦੇ ਵੇਲਾ,
ਆ ਆ ਲੱਗਾ
ਹੋਰ ਬਈ ਲਾਲਾ ਲਾਲਾ ਕਰਾਈ, ਇਹ ਲਾਲਾ ਲਾਲਾ ਕਰਾਈ ਆ ਸਾਡੀ।
ਆ ਵੇਲਾ ਲਾ ਕੇ ਜਾਂਦੇ ਕਿ ਨਹੀਂ?
ਇੱਧਰ ਵੀ ਲਾ ਕੇ ਗਿਆ ਕਿ ਨਹੀਂ? ਇਹ ਸਾਡਾ ਉਹਨਾਂ ਨਾਲ ਰੌਲਾ ਪਾਇਆ, ਕਹਿੰਦੇ ਲਾ ਕੇ ਜਾਂਦੇ ਅਸੀਂ। ਮੈਂ ਕਿਹਾ ਲਾ ਕੇ ਨਹੀਂ ਜਾਂਦੇ ਤੁਸੀਂ। ਹੁਣ ਫੀਤਾ ਓਏ
ਕਹਿੰਦਾ ਲਵਾ ਇੱਕ ਦਿਨ ਹੀ ਲਾ ਕੇ ਗਏ, ਕਹਿੰਦਾ। ਮੈਂ ਕਿਹਾ ਚਾਰ ਦਿਨ ਤਾਂ ਹੀ ਲਾਇਆ ਇਹ ਜਿਹੜਾ।
ਉਹ ਜਾ ਟਰੱਕ ਜੇ ਜੋ ਫੀਤਾ ਹੋਣਾ ਨਾ ਰਾਏ।
ਚੱਲ ਆ ਮਿਸਤਰੀ ਸਾਹਿਬ ਆਪ ਹੋਏ ਮੂਹਰੇ ਅੱਜ।
ਉਹ ਨਹੀਂ, ਦਸ ਰੁਪਏ ਭਾਅ ਚ ਸਮਾਨ ਮਿਲਿਆ, ਮੁੜ ਕੇ ਮਹਿੰਗਾ ਮਿਲੂ, ਕੀ ਫਾਇਦਾ ਕੱਲਾ। ਉਹ ਦੂਜਾ ਜੇ ਲੇਬਰ ਹੀ ਪੈ ਗਈ ਆਪਾਂ ਨੂੰ। ਹੋਰ ਦੱਸ,
ਕੋਈ ਨੀ, ਲੇਬਰ ਵਾਧੂ ਆਵੇ, ਲੇਬਰ ਵਾਧੂ ਹੈਗੀ।
ਮਹਿੰਗਾ ਹੁੰਦਾ ਹੀ ਆ, ਦੋ ਕੋਠੀਆਂ ਹੀ ਉਨੀਆਂ ਆ ਗਈਆਂ।
ਹੈ
ਜਿੰਨੇ ਉਧਰੋਂ ਕਟਵਾਏ ਸੀ ਉਹਨੇ ਦੀਆਂ ਗੋਪੀਆਂ ਆਈਆਂ ਤੂੰ।
ਚੱਲ ਇਹ ਫਾਇਦਾ ਤਾਂ ਹੈ।
ਕੀ ਕਰਤੀ
ਬੱਸ ਅੱਗੇ ਕਰਦੀ ਭਰਾਵਾ ਸਕੂਲ ਵਾਲੀ ਉਹਨੇ ਕੇ।
ਤੇਰਾ ਫਿਰ ਕੀ ਹੋ ਗਿਆ? ਤੂੰ ਥੱਲੋਂ ਦੀ ਲੰਘ ਜਾਣਾ ਸੀ, ਤੈਨੂੰ ਕੀ ਚੱਕਰ ਸੀਗਾ?
ਇਹ ਉਹਦਾ ਬੰਦ ਕਰ ਦੇ।
ਤੂੰ ਕਾਹਤੋਂ ਡਰ ਗਿਆ ਬੱਸ ਤੋਂ? ਆ ਵੇ
ਆ ਵੇ ਕਿੱਧਰੋਂ ਨਿਕਲਿਆ ਗੁੱਡ ਮਾਰਨਿੰਗ। ਲੈ
ਇਹ ਫੜਕੇ ਦਾ ਆਇਆ ਸੱਦੀ ਆ ਟੀਮ ਮੈਂ।
ਯਾਰ ਆ ਬੰਦ ਕਰ ਦੇ।
ਉਹ ਕਹਿੰਦਾ ਕਿੱਥੇ ਉੱਠਿਆ ਜਾਣਾ ਵੇਲਾ ਤੜਕੇ ਸਾਰੀ ਟੀਮ ਇਕੱਠੀ ਕਰ ਲਈ।
ਇਹਨੂੰ ਸਾਈਡ ਤੇ ਲਾ ਕੇ ਆਪ ਥੱਲੋਂ ਦੀ ਲੰਘ ਜਾਂਦਾ ਤੂੰ, ਫਿਰ ਕੀ ਹੁੰਦਾ ਸੀ?
ਪਤਾ
ਦਸ ਵਜੇ ਦਾ ਮੋਰਚੇ ਤੇ ਹੋਣਾ ਆਪਾਂ।
ਫਿਰ ਕਿਹੜਾ ਪਤਾ ਲੱਗਣਾ ਸੀ?
ਦਸ ਵਜੇ ਜਾਣਾ ਹੀ ਜਾਣਾ।
ਹਾਂ, ਦਸ ਵਜੇ ਤਾਂ ਪਹੁੰਚੇ ਹੋਣਾ ਉੱਥੇ।
ਬੱਸ ਵਾਲੇ ਨੇ ਵੀ ਸ਼ੱਕੀ ਹੋ ਜਾਣਾ ਸੀ।
ਤੁਹਾਨੂੰ ਕੀ ਪਤਾ
ਆਓ ਵੇ ਤੂੰ ਲੈ ਕਿਉਂ
ਓਏ ਬੱਸ
ਦੁਨੀਆਦਾਰੀ ਦਾ।
ਰੈਡੀ ਆ ਇੱਧਰ ਵੀ।
ਵਾਲੇ ਨੇ ਬੱਸ ਵਾਲੇ ਨੇ ਪਤਾ ਕੀ ਸੋਚਣਾ? ਉਹਨੇ ਕਹਿਣਾ ਕੋਈ ਗਲਹਿਰੀ ਗਲੂਰੀ ਥੱਲੇ ਦੀ,
ਗਲੈਰੀ ਥੱਲੋਂ ਲੰਘ ਗਈ ਕੋਈ।
ਉਹਨੇ ਕਹਿਣਾ ਬੱਸ ਤੇ ਗਲਹਿਰੀ ਕੋਈ ਥੱਲੇ ਦੀ ਲੰਘ ਗਈ।
ਅੱਜ ਇਹ ਵੀ ਅੱਜ ਚੱਲਾ।
ਕੌਣ?
ਅੱਜ ਆਪਾਂ ਭਾਜੀ ਅਸੀਂ ਸਕੈਨਰ ਪਾ ਦਿੰਨੇ ਆ, ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਆ, ਕੋਈ ਮਜ਼ਾਕ ਵਾਲੀ ਗੱਲ ਨਹੀਂ। ਸਕੈਨਰ ਪਾਉਣਾ ਜਸਪਾਲ ਦਾ, ਦੋ ਇਹਨੂੰ ਹੁੱਡੀਆਂ ਲੈ ਕੇ ਦੇਣੀਆਂ ਚੱਜ ਦੀਆਂ ਤੇ ਦੋ ਸਵੈਟਰ ਗਾਲ ਤੇ ਇਹ ਕੋਈ ਇੰਨਾ ਕੁਛ ਆ, ਆਪਾਂ ਪੈਸੇ ਪਵਾ ਦੇਣੇ। ਠੀਕ ਆ ਜੀ, ਬੇਨਤੀ ਸਕੈਨਰ ਦੇ
ਸਕੈਨਰ ਦੇ ਦਈਏ? ਦੇ ਦਿਓ ਕੋਈ ਨਾ।
ਲੈ ਦੇ ਦੇ ਆ ਲੈ
ਉਹ ਸਕੈਨਰ ਦੇ,
ਦੇ।
ਅੱਜ
ਸਕੈਨਰ ਦੇ
ਦੇ। ਨੰਬਰ ਨੰਬਰ ਚੱਲ ਨੰਬਰ
ਨੰਬਰ ਹੈਗਾ ਜੀ ਇਹਦਾ,
ਨੰਬਰ ਸ਼ੇਅਰ
ਸਤਾਨਵੇਂ ਅੱਠ ਹਜ਼ਾਰ
ਨੰਬਰ ਇਹਦਾ ਸਤਾਨਵੇਂ ਅੱਠ ਹਜ਼ਾਰ
ਓਏ ਕੋਈ ਨਾ,
ਪੈਂਹਠ ਉਨਤਾਲੀ।
ਪੈਂਹਠ ਉਨਤਾਲੀ। ਨਹੀਂ ਸਤਾਨਵੇਂ।
ਤੈਨੂੰ ਸਕਰੀਨ ਤੇ ਵੀ ਦੱਸ ਦਾਂਗੇ।
ਸਤਾਨਵੇਂ ਚਾਰ ਜ਼ੀਰੋ ਪੈਂਹਠ ਉਨਤਾਲੀ ਆ, ਸਤਾਨਵੇਂ ਚਾਰ ਜ਼ੀਰੋ ਪੈਂਹਠ ਉਨਤਾਲੀ।
ਮੈਂ ਆ ਵੇਖੋ ਜੀ, ਤੁਸੀਂ ਜਸਪਾਲ ਨੂੰ ਗੂਗਲ ਪੇ ਕਰ ਸਕਦੇ ਹੋ, ਗੂਗਲ ਪੇ ਕਰਕੇ ਸਕਰੀਨਸ਼ਾਟ ਭੇਜ ਦਿਓ।
ਆ ਕੋਈ ਨਾ, ਕਰ ਦੇ।
ਸਤਾਨਵੇਂ ਚਾਰ ਜ਼ੀਰੋ ਪੈਂਹਠ ਉਨਤਾਲੀ
ਹੁੱਡੀਆਂ ਲੈਣੀਆਂ,
ਹਾਂਜੀ।
ਹੁੱਡੀਆਂ ਲੈਣੀਆਂ,
ਤੇ ਖਾਤਾ ਮੈਨੇਜ ਆ ਭਾਈ ਦਾ।
ਨੰਬਰ ਵੇਚਦਾ ਨਾ ਹੁੱਡੀਆਂ ਆਈਆਂ ਪੰਜ।
ਓ ਕੱਲ ਦੱਸ ਇਹਨੂੰ ਕੀ ਹੋਇਆ?
ਆ ਵੇਚਦੀ ਆ ਫਿਰ।
ਕੱਲ ਫੁਕਰੀ ਚ ਫਸ ਗਿਆ।
ਕਿਵੇਂ ਹੁੱਡੀਆਂ ਤੇ ਲੱਗਾ ਪਤਾ ਮੈਨੂੰ।
ਹਾਂ ਆ ਵੇ ਇੱਥੇ ਕਿੱਥੇ ਲਿਖਿਆ ਏ?
ਬਸ
ਮੈਂ ਕਿਹਾ ਕੋਈ ਟੌਪਿਕ ਤੇ
ਠੀਕ ਆ, ਗੁੱਟ ਵੈਲ ਆ ਗਿਆ।
ਤੇਰੇ ਨਾਲ ਜ਼ਬਾਨ ਕੀਤੀ ਸੀ ਨਾ, ਕੀ ਜ਼ਬਾਨ ਹੋਈ ਸੀ?
ਬਣਾਓ ਬਣਾਓ ਗੁੱਟ ਤੇ ਬਣਾਓ।
ਗਿਫਟ ਦੇਣੇ, Gift gift.
ਇਹ ਕੀ ਆ?
ਮੈਂ ਕਿਹਾ ਦੋ ਹੀ ਸਾਡੇ ਬੰਦੇ ਖੁਸ਼ ਨਹੀਂ ਹੁੰਦੇ ਘੜੀਆਂ ਦੋ ਜੀ।
ਚੱਲ ਆ ਜਾ ਦਰਸ਼ਨ, ਬੰਨ ਲਓ ਹੁਣੇ ਗੁੱਟ ਤੇ ਬੰਨ ਲਓ, ਬੰਨ
ਲੈ ਦੱਸ ਨਾ
ਚੱਕ ਦਾ ਉਹ ਰਹਿ ਗਿਆ, ਜੈਲਾ ਰਹਿ ਗਿਆ।
ਲਾ ਗੁੱਟ ਤੇ ਹੁਣੇ ਹੀ ਹੁਣੇ ਹੀ
ਬੰਨਣੀ ਆ ਉਹਨੂੰ ਸਹੁੰ ਜਿਹੜਾ ਨਾ ਬੰਨੇ
ਹਾਂ, ਕੰਮ ਇਹ ਡੇਲੀ ਕਰਨਾ।
ਭਾਵੇਂ ਗੋਹੇ ਚ ਭਾਵੇਂ ਗਲ ਜੇ, ਇਹ ਲੱਥਣੀ ਨਹੀਂ ਚਾਹੀਦੀ। ਠੀਕ ਆ ਰਾਜੂ?
ਬੰਨਾਂਗੇ ਜ਼ਰੂਰ ਜੀ।
ਬੰਨੋ ਨਹੀਂ ਇਹ ਯਾਰ ਯਾਰ ਐ ਨਾ
ਹੁਣੇ ਹੀ ਬੰਨੋ। ਉਹ ਲੈ ਬੰਨ ਲਾ ਹੁਣੇ ਹੀ।
ਬੰਨ ਵੱਲ।
ਚਲੋ ਚਲੋ ਬੰਨੋ ਬੰਨੋ।
ਹਾਂਜੀ ਚਾਚਾ ਜੀ, ਟਾਈਮ ਵੇਖ ਕੇ ਆਉਣਾ।
ਆ ਵੇਖੀ ਤੂੰ ਹੁਣੇ ਬੰਨ ਲੈਣੀ। ਲੈ ਗੋਰਾ
ਬੰਨਣੀ ਆ ਜਦੋਂ ਜਦੋਂ ਆਈ ਗੱਲ
ਨਹੀਂ ਅੱਛਾ ਵਲੌਗ ਬਣਾ ਆ ਗਿਆ,
ਟਾਇਲਸ ਆ ਉੱਤੇ ਵੀ ਲਿਖਿਆ ਹੋਇਆ ਘੜੀ ਤੇ।
ਆ ਗਿਆ ਆ ਗਿਆ ਤੁਹਾਡੇ।
ਆਹੋ, ਇਹ ਲੜਦੇ ਆਪਸ ਚ ਤੇ ਕੰਮ ਆਪਣਾ ਛੱਡ ਜਾਂਦੇ ਆ। ਦਹੀਂ ਇਹ ਫਿਰ ਵੀ ਇੰਨਾ ਕੁ ਜਾਂਦਾ।
ਗੱਲ ਮੇਰੇ ਨਾਲ ਕਰਿਆ ਕਰੋ ਲੜ ਕੇ, ਮੈਂ ਪਹਿਲਾਂ ਕਹਿਣਾ ਨਾ।
ਹਾਂ
ਕਿਉਂ ਲੜਦੇ ਬਈ ਤੁਸੀਂ?
ਆ ਤੇਰੀ ਜ਼ਬਾਨ ਕੀਤੀ ਤੈਨੂੰ ਲਿਆ ਦੂੰ।
ਸਿੱਧਾ ਗੋਟਾ ਇੱਧਰ ਹੀ ਆ, ਸਿੱਧਾ ਗੋਟਾ ਇੱਧਰ ਹੀ ਆ, ਇੱਧਰ
ਕਹਿੰਦਾ ਜੀ ਤੇਰੇ ਪਿੱਛੇ ਇਹਨਾਂ
ਹਾਂਜੀ ਹਾਂਜੀ ਸਹੀ ਹੈ ਜੀ,
ਹੀ ਬਾਈ ਤੇ
ਦੀ ਜਾਗ ਗਈ,
ਸਹੀ ਹੈ ਜੀ, ਸਹੀ ਹੈ। ਬਾਕੀ
ਬੰਨ ਕੇ ਦੇ ਓਏ।
ਕਿਉਂਕਿ ਦਿੱਤੀ ਉਹਨਾਂ ਸਾਨੂੰ ਚਾਰਾਂ ਨੂੰ ਵੀ। ਮੇਰੇ ਕੋ ਮੈਂ ਕੀ ਕਰਨੀ ਹੁਣ, ਮੇਰੇ ਕੋ ਪਹਿਲਾਂ ਦੂਜੀ ਨਹੀਂ ਬੰਦਾ ਮੈਂ ਤੇ
ਬੰਨੇ ਬੰਨੇ ਕੋਈ।
ਭਰਾਵਾ, ਮਹਿੰਗੀਆਂ ਘੜੀਆਂ ਵਾ, ਐਵੇਂ ਨਾ ਕਹੋ ਹਾਲ।
ਰੱਖੋ ਫਰਾਜ ਦੇ ਫਾੜ ਕੇ ਰੱਖੋ। ਗੋਰਾ ਟਾਇਲਸ
ਗੋਰਾ ਟਾਇਲਸ ਪਰ ਉਹਨਾਂ ਨੇ ਲਾਇਆ ਉੱਤੇ ਗੋਰਾ।
ਗੋਰਾ ਟਾਇਲ ਸਪੈਸ਼ਲ ਲਿਖਵਾਇਆ ਤੇ। ਹਾਂਜੀ
ਬਹੁਤ ਸਾਨੂੰ ਮਾਨਤਾ ਨਾ ਨੂੰ ਪੱਥਰ ਦਿੱਤਾ। ਉਹ ਚੱਕ ਇਧਰ ਚੈੱਕ ਕਰ,
ਚੈੱਕ
ਬਣਾਤੀ ਆਵੇ ਗੁੱਟ ਤੇ।
ਟਾਈਮ ਟੂਮ ਸੈੱਟ ਕਰ। ਠੇਕੇਦਾਰ ਦਾ ਵਧੀਆ ਚੱਲਦਾ ਟਾਈਮ ਹੁਣ ਠੇਕੇਦਾਰ ਦਾ ਘੜੀ ਵਧੀਆ ਟਾਈਮ ਤੇ ਬੰਨੀ ਜਾਂਦੀ ਆ।
ਬਸ ਕੋਈ ਨਹੀਂ, ਕੋਈ ਨਹੀਂ, ਵਧੀਆ ਟਾਈਮ ਚੱਲਦਾ। ਬਸ ਠੀਕ
ਆਓ ਚੱਕ ਇਹ
ਕਰੀ ਮੜੇ।
ਹਾਂ ਨਹੀਂ ਨਹੀਂ ਮੇਰਾ ਕਰਦੇ ਆ ਮਾਨ ਤੇ ਨਹੀਂ, ਆਪਸ ਚ ਲੜਦੇ ਮੇਰਾ ਇੱਜ਼ਤ।
ਬੰਨੀ ਗਈ ਬੰਨੀ ਗਈ।
ਜੈਲੇ ਨੇ ਵੀ ਮੁੰਡੇ ਨੂੰ ਘੜੀ ਫੜਾ ਦੇਣੀ ਆ, ਰਾਜੂ ਨੇ ਵੀ ਫੜਾ ਦੇਣੀ ਆ।
ਲੈ ਠੀਕ ਹੈ,
ਨਹੀਂ ਨਹੀਂ ਰਾਜੂ ਕੋ ਆਪਦੇ ਕੋ ਰਹਿੰਦੀ,
ਜੇ ਇਹਨਾਂ ਦੇ ਗੁੱਟ ਤੇ ਬੱਝੀ
ਵਾਹ ਟਾਈਮ ਸੈੱਟ ਕਰ ਲਓ ਜੀ।
ਠੀਕ ਹੈ।
ਨੂੰ ਵੇਖ ਲਈ ਤੇ ਤਾਂ ਕਹੀ ਤਾਂ
ਟਾਈਮ ਖੜ ਸੈੱਟ ਕਰਕੇ
ਮੈਨੂੰ ਤੇਰੇ ਕੋ ਚਾਹੀਦੀ
ਸਵੇਰ ਨੂੰ ਇਹਨਾਂ ਦੀ ਛੁੱਟੀ ਹੋਈ ਗਈ।
ਕਿੰਨਾ ਟਾਈਮ ਕਿੰਨਾ ਹੋ ਗਿਆ?
ਟਾਈਮ ਕਿੰਨਾ ਹੋ ਗਿਆ? ਉਹ
ਇਹ ਵੀ ਆ
ਬਈ।
ਟਾਈਮ ਕਿੰਨਾ ਹੋ ਗਿਆ?
ਰਾਜੂ ਕਾ ਸਵੇਰ ਨੂੰ ਜੈਲਾ ਛੁੱਟੀ ਮਾਰ ਜਾਂਦਾ।
ਸੈੱਟ ਕਰਨਾ ਟਾਈਮ ਇਹ ਕਿੰਨਾ ਹੋ ਗਿਆ?
ਨੌ ਵੱਜ ਗਏ ਪੂਰੇ।
ਨੌ ਵੱਜ ਗਏ ਪੂਰੇ। ਨੌ ਕਰ ਲਓ।
ਇਹ ਮਿੰਟ ਲੱਗਦਾ ਛੁੱਟੀ ਮਾਰਨ ਲੱਗੇ।
ਆ ਟਾਈਮ ਸੈੱਟ ਕਰ, ਭੱਜਦਾ ਕਿੱਧਰ ਆ?
ਟਾਈਮ ਤਾਂ ਮੈਨੂੰ ਨਹੀਂ ਵੇਖਣਾ ਆਉਂਦਾ।
ਮੈਂ ਜਦੋਂ ਤੂੰ ਛੁੱਟੀ ਮਾਰੀ ਤੂੰ ਮੈਨੂੰ ਆਦੇ ਮੋੜ ਤੇ ਹੀ ਟੱਕਰ ਜਾਣਾ।
ਇੰਨੀ ਦਵਾਈ ਇਹਨੇ ਇਹਨੇ ਪੰਪ ਦਿੱਤੇ ਆ।
ਇਹਨੇ ਦਵਾਈ ਆ, ਕਹਿੰਦਾ ਲੈ ਲਓ ਲੈ ਲਓ,
ਮੈਂ ਤਾਂ ਮੈਂ
ਜਾ ਕੇ ਤੇ ਮੋੜ ਕੇ ਆ।
ਸੋਹਣੀ ਬੜੀ ਆ, ਕਹਿੰਦਾ,
ਮੈਂ ਨਾਲ ਗਿਆ ਹੀ ਨਹੀਂ ਇਹਨਾਂ ਦੇ ਗੱਲ।
ਦਸ ਹਜ਼ਾਰ ਦੇ ਮੈਂ ਤਾਂ ਦਸ ਸੂਟ ਲੈ ਆਉਣੇ ਆ।
ਮੈਂ ਨਾਲ ਹੀ ਨਹੀਂ ਗਿਆ ਇਹਨਾਂ ਦੇ।
ਕਹਿੰਦੀ ਸੋਹਣੇ ਬੜੇ ਆ।
ਆ ਇਹਨੇ ਪੰਪ ਦਿੱਤੇ, ਕਹਿੰਦਾ ਬਹੁਤ ਸੋਹਣੀ ਲੱਗੂਗਾ ਨੀਲਾ ਰੰਗ।
ਮੈਂ ਤਾਂ ਆਪਦੇ ਜੀ ਦੇ ਕੱਪੜੇ ਫੜ ਕੇ ਆਇਆ ਸੀ। ਇਹ ਇਹਦੇ ਇਹਦੇ ਰਾਤ ਨੂੰ ਫੋਨ ਲਾਇਆ, ਰਾਤ ਇਹਨੇ ਮੈਨੂੰ ਚੇਚਾ ਫੋਨ ਲਾ ਕੇ ਇਹ ਦੱਸਿਆ ਵੀ ਰਾਤ ਸਾਡੀ ਧੂਈ ਵੱਜ ਗਈ ਹੁੰਦੀ ਆ ਦੀ ਰਾਤ।
ਨਹੀਂ ਨਹੀਂ, ਤੇ ਹੀ ਮਾਦੇ ਨਹੀਂ ਆਪਾਂ ਪੰਜਾਹ ਪਰਸੈਂਟ ਆਫ ਤੇ ਫਿਰ ਵੀ ਪੰਜ ਹਜ਼ਾਰ ਦੀ
ਉਹ ਹੱਥ ਹੱਥਾ ਤੇਰਾ ਓਏ, ਹੱਥ ਤੇ ਸਾਡਾ ਲੈਸ ਦਾ ਕਰਾ ਦਿਆ ਕਰ।
ਪੰਜ ਹਜ਼ਾਰ ਦੀ ਆ, ਪੰਜਾਹ ਪਰਸੈਂਟ ਆਫ ਤੇ ਪੰਜ ਹਜ਼ਾਰ ਦੀ ਆ।
ਆ ਜਰਾਬਾਂ ਜਰਾਬਾਂ ਫੜਾ ਦੇ।
<laughs>